ਹਾਂਜੀ, ਯਾਤਰਾ ਤੇ ਆਏ ਹੋ?
ਹਾਂਜੀ, ਯਾਤਰਾ ਤੇ ਆਏ ਹਾਂ।
ਦਰਸ਼ਨ ਹੋ ਗਏ, ਵਧੀਆ ਹੋ ਗਏ?
ਦਰਸ਼ਨ ਭੈਣ ਜੀ ਹੋ ਗਏ।
ਤੇ ਕਿਵੇਂ ਲੱਗਿਆ ਫਿਰ ਇੱਥੇ ਰਹਿਣ ਬਹਿਣ?
ਖਾਣਾ ਬਹੁਤ ਮਿਲਿਆ ਵਧੀਆ ਤੇ ਹੋਟਲ ਮਿਲੇ ਬੜੇ ਵਧੀਆ, ਸਾਨੂੰ ਰਹਿਣਾ ਬਹਿਣਾ ਵਧੀਆ, ਲਿਫਟ ਤੇ ਜਾਂਦੇ ਰਹੇ ਹਾਂ। ਬਹੁਤ ਅਸੀਂ ਡੇਰੇ ਜਿਵੇਂ ਬਹੁਤ ਸੋਹਣੇ ਰਹੇ ਹਾਂ, ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ। ਪਹਿਲੀ ਵਾਰ ਆਏ ਹਾਂ।
ਅੱਛਾ, ਪਹਿਲੀ ਵਾਰੀ ਆਏ ਜੇ?
ਹਾਂਜੀ।
ਤੇ ਫਿਰ ਭਗਵੰਤ ਮਾਨ ਦੀ ਸਰਕਾਰ ਵਧੀਆ ਰਹੀ?
ਬਹੁਤ ਵਧੀਆ ਸਰਕਾਰ।
ਫਿਰ ਭਗਵੰਤ ਮਾਨ ਜਿੰਦਾਬਾਦ ਕਰ ਦਿਓ।
ਜਿੰਦਾਬਾਦ ਸਰ, ਜਿੰਦਾਬਾਦ।
ਤੇ ਫਿਰ ਤੁਸੀਂ ਬਜ਼ੁਰਗਾਂ ਨੂੰ ਕੋਈ ਮੁਸ਼ਕਲ ਤਾਂ ਨਹੀਂ ਆਈ?
ਨਹੀਂ ਆਈ ਜੀ, ਕਿਸੇ ਤਰ੍ਹਾਂ।
ਲਿਫਟ ਤੇ ਆਉਂਦੇ ਰਹੇ ਤੇ ਲਿਫਟ ਤੇ ਹੀ ਜਾਂਦੇ ਰਹੇ ਜੇ?
ਹਾਂਜੀ, ਲਿਫਟ ਤੇ ਜਾਂਦੇ ਰਹੇ, ਲਿਫਟ।
ਪਾਣੀ ਗਰਮ ਮਿਲਦਾ ਸੀ ਗੀਜ਼ਰ ਦਾ?
ਹਾਂਜੀ, ਪਾਣੀ ਵੀ ਗਰਮ ਸਾਨੂੰ ਮਿਲਦੇ ਰਹੇ ਨੇ।
ਬਰੱਸ਼ ਵੀ ਮਿਲੇ ਸਾਨੂੰ, ਸਾਬਣ ਵੀ ਮਿਲਿਆ, ਤੇਲ।
ਸਭ ਕੁਝ ਮਿਲਿਆ।
ਹਾਂਜੀ, ਖਾਣਾ ਬਹੁਤ ਵਧੀਆ ਸੀ?
ਬਹੁਤ ਵਧੀਆ।
ਹੋਟਲਾਂ ਦਾ ਖਾਣਾ ਤਾਂ ਵਧੀਆ ਹੀ ਹੁੰਦਾ ਹੈ।
ਨਹੀਂ, ਨਹੀਂ, ਬਹੁਤ ਵਧੀਆ। ਹੋਟਲਾਂ ਵਾਲਾ ਵੀ ਬਹੁਤ ਵਧੀਆ ਰਹੇ ਨੇ ਆਪਣੇ ਨਾਲ।
ਤੇ ਮਨ ਕਰਦਾ ਨਾ ਆਪਾਂ ਵਾਰ-ਵਾਰ ਆਈਏ।
ਹਾਂਜੀ, ਦਿਲ ਕਰਦਾ ਵਾਰ-ਵਾਰ ਆਈਏ, ਸਹੀ ਗੱਲ ਹੈ। ਹੋਰ ਵਧੀਆ, ਫਿਰ ਅਸੀਂ ਆਂਦੇ ਸਰਕਾਰ ਅਸੀਂ ਵੋਟਾਂ ਇਹਨਾਂ ਨੂੰ ਪਾਵਾਂਗੇ ਜ਼ਰੂਰ, ਖੁਸ਼।
ਆਹ ਵੇਖੋ ਜੀ ਕਮਰੇ। ਅੱਛਾ, ਭਗਵੰਤ ਮਾਨ ਨੂੰ ਵੋਟਾਂ ਪਾਣੀਆਂ। ਚਲੋ, ਭਗਵੰਤ ਮਾਨ ਜਿੰਦਾਬਾਦ ਕਰ ਦਿਓ।
ਜਿੰਦਾਬਾਦ ਜੀ, ਜਿੰਦਾਬਾਦ।
ਤੇ ਬਹੁਤ ਸੋਹਣੇ ਕਮਰੇ ਬਣੇ ਹੋਏ ਨੇ।
ਹਾਂ, ਆਪਾਂ ਤੇ ਕਹਿੰਦੇ ਭਗਵੰਤ ਮਾਨ ਹੁਣ ਇਹੋ ਹੀ ਉਠਾਵੇ ਮੁੱਦਾ, ਜਿਹੜੇ ਆ ਵਾਰ-ਵਾਰ ਇੰਨੀਆਂ ਨੇ ਬਰਾਤਾਂ ਤੇ ਵਾਰ-ਵਾਰ ਆ ਕੁਛ ਹੁੰਦਾ ਪਿਆ, ਉਹ ਸੋਚੇ ਆਪਣੇ ਬਾਰੇ।
ਬੱਚਿਆਂ ਬਾਰੇ।
ਹਾਂਜੀ, ਬੱਚਿਆਂ ਬਾਰੇ ਵੀ ਸੋਚੇ।
ਹਾਂਜੀ, ਬਹੁਤ ਵਧੀਆ, ਵਧੀਆ ਹੈ।
ਸੋਚਣਾ ਚਾਹੀਦਾ ਹੈ।
ਹਾਂਜੀ।
ਨਹੀਂ, ਇੱਕ ਗਰੀਬ ਪਰਿਵਾਰ ਚੋਂ ਉੱਠਿਆ ਸੀਐਮ, ਤੇ ਕੁਛ ਨਾ ਕੁਛ ਤਾਂ ਕਰੇਗਾ।
ਕਰੇਗਾ, ਕਰੇਗਾ, ਬਹੁਤ ਕੁਛ ਕੀਤਾ ਤੇ ਬਹੁਤ ਕੁਛ ਕੀਤੀ ਜਾਂਦਾ ਹੈ।
ਹਾਂਜੀ।
ਹਾਂ, ਕਦੀ ਬੱਚੇ ਪੈਸੇ ਲਾ ਕੇ ਲੱਗਦੇ ਸੀ, ਹੁਣ ਕਿੱਥੇ ਫ੍ਰੀ ਬੱਚੇ ਲੱਗਦੇ ਪਏ ਨੇ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ।
ਤੇ ਵਧੀਆ, ਫਿਰ ਤਾਂ ਬਹੁਤ ਵਧੀਆ ਹੈ।
ਵਧੀਆ, ਅਸੀਂ ਕਹਿੰਦੇ ਫਿਰ ਸਰਕਾਰ ਇਹੋ ਹੀ ਆਵੇ।
ਆਪਾਂ ਨੂੰ ਤਾਂ ਫਿਰ ਸੀਐਮ ਇਹੀ ਚਾਹੀਦਾ ਹੈ।
ਹਾਂਜੀ, ਆਪਾਂ ਤੇ ਇਹੋ ਹੀ ਚਾਹੀਦਾ।
ਹਾਂਜੀ, ਜੇ ਸੀਐਮ ਉਹ ਚਾਹੀਦਾ ਜਿਹੜਾ ਪੰਜਾਬ ਦਾ, ਬੱਚਿਆਂ ਦਾ ਭਵਿੱਖ ਸੁਧਾਰੇ, ਤੇ ਜਿਹੜਾ ਪਬਲਿਕ ਦਾ, ਬਜ਼ੁਰਗਾਂ ਦਾ, ਮਤਲਬ ਜੋ ਵੀ ਧਰਤੀ ਤੇ ਜਿਹਨੇ ਜਨਮ ਲਿਆ, ਉਹਦਾ ਸਭ ਦਾ ਸੋਚੇ ਤਾਂ।
ਕਦੇ ਅੱਜ ਤੀਕਰ ਨਾ ਇਹੋ ਜਿਹਾ
ਹਾਂਜੀ, ਸੀਐਮ ਉਹ ਸਹੀ ਲੱਗਦਾ ਜਿਹੜਾ ਆਪਣਾ ਪਬਲਿਕ ਦਾ ਸੋਚੇ, ਜਿਹੜਾ ਪਬਲਿਕ ਨੂੰ ਚੰਗਾ ਲੱਗੇ।
ਚੰਗਾ ਲੱਗੇ।
ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ। ਅਸੀਂ ਤਾਂ ਕਹਿੰਦੇ ਫਿਰ ਵੀ ਇਹੋ ਹੀ ਸਰਕਾਰ ਆਵੇ ਤੇ ਅਸੀਂ ਫਿਰ ਆਈਏ।
ਹਾਂਜੀ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਆਪਾਂ ਨੂੰ ਵੀ ਇਹਨਾਂ ਨਾਲ ਵਧੀਆ ਚੱਲਣਾ।
ਹਾਂਜੀ, ਬਹੁਤ ਵਧੀਆ ਲੱਗਿਆ।
ਯਾਤਰਾ ਬਹੁਤ ਕੀਤੀ ਵਧੀਆ।
ਹਾਂਜੀ। ਆਪਣੇ ਪਰਿਵਾਰ ਚ ਵੋਟਾਂ ਦੇ ਜਿੱਤੇ।
27 ਚ ਫਿਰ ਵੋਟਾਂ ਕਿਹਨੂੰ ਪਾਣੀਆਂ ਨੇ?
ਭਗਵੰਤ ਮਾਨ ਨੂੰ।
ਮਾਨ ਨੂੰ ਜੀ।
ਅੱਛਾ, ਭਗਵੰਤ ਮਾਨ ਨੂੰ ਪਾਣੀ।
ਹੁਣ ਵੀ ਪਾਉਂਦੇ ਰਵਾਂਗੇ।
ਅਸੀਂ ਪਾਵਾਂਗੇ ਖੁਸ਼ ਹੋ ਕੇ।
ਹਾਂ।
ਜਦੋਂ ਮਰਜ਼ੀ ਆਵੇ, ਆਪਾਂ ਨਾਲ ਧੀਆਂ ਪੁੱਤਰ ਸਮਝੇ, ਆਪਾਂ ਉਹਨਾਂ ਦੇ ਭੈਣਾਂ ਭਰਾ ਬਣ ਕੇ
ਹਾਂਜੀ, ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।